ਦੇਖੋ, ਬੜੇ ਜ਼ੁਲਮ ਤੇ ਤਸ਼ੱਦਦ ਤੇ ਅਨਿਆਏ ਦੀ ਗੱਲ ਆ ਜਿਹੜੀ ਇੱਥੇ ਆਵਾਜ਼ ਉੱਠ ਰਹੀ, ਅੰਮ੍ਰਿਤਸਰ ਤੋਂ ਮੋਰਚਾ ਲੱਗਾ। ਪਹਿਲੀ ਗੱਲ ਤਾਂ ਭਗਵੰਤ ਮਾਨ ਦਾ ਐਨਐਸਏ ਲਾਉਣਾ ਹੀ ਸਾਡੇ ਨੌਜਵਾਨਾਂ ਤੇ, ਅੰਮ੍ਰਿਤ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਦੋਨਾਂ ਤੇ ਗਲਤ ਸੀਗਾ। ਮੈਂ ਜਿੰਨਾ ਕੁ ਉਹਨਾਂ ਨੂੰ ਦੇਖਿਆ, ਸਮਝਿਆ, ਉਹ ਇੱਕ ਪ੍ਰਚਾਰਕ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਸੀਗੇ। ਨਸ਼ੇ ਦੇ ਖਿਲਾਫ ਕੈਂਪੇਨ ਸੀਗਾ, ਸਿੱਖੀ ਸਿੱਖੀ ਦਾ ਪ੍ਰਚਾਰ, ਅੰਮ੍ਰਿਤ ਦੇ ਨਾਲ ਜੋੜਨਾ ਲੋਕਾਂ ਨੂੰ, ਇਹ ਅਸਲ ਉਹਨਾਂ ਦਾ ਮਕਸਦ ਸੀਗਾ। ਹਾਂ, ਇਸ ਦੌਰਾਨ ਉਹ ਪੰਜਾਬ ਨਾਲ ਹੋਏ ਅਨਿਆਏ ਦੀ, ਡਿਸਕ੍ਰਿਮੀਨੇਸ਼ਨ ਦੀ ਇੱਕ ਲੰਬੀ ਦਾਸਤਾਨ ਸੁਣਾਉਂਦੇ ਸੀ ਲੋਕਾਂ ਨੂੰ। ਔਰ ਇਹ ਜਿਹੜਾ ਐਨਐਸਏ ਲਾਇਆ ਗਿਆ, ਇਹ ਸਰਾਸਰ ਗਲਤ ਲਾਇਆ ਗਿਆ ਸੀਗਾ। ਮੈਂ ਅਸੈਂਬਲੀ 'ਚ ਵੀ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਸ ਦਾ ਵਿਰੋਧ ਕੀਤਾ ਵਾ ਔਰ ਇਹ ਕਦੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ। ਅਗਰ ਕੋਈ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਕੋਈ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਕੋਈ ਤਕਰਾਰ ਹੋਇਆ, ਤੁਸੀਂ ਉਹਨਾਂ ਬਣਦਾ ਉਹਨਾਂ ਨੂੰ ਕੇਸ ਰਜਿਸਟਰ ਕਰੋ, ਅਜਨਾਲੇ ਅੰਮ੍ਰਿਤਸਰ ਵਿੱਚ ਟਰਾਇਲ ਕਰੋ, ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੋ, ਕੋਈ ਗੱਲ ਨਹੀਂ। ਜੇਲ੍ਹਾਂ ਤੋਂ ਬੰਦੇ ਡਰਦੇ ਨਹੀਂ ਹੁੰਦੇ, ਜੇਲ੍ਹਾਂ ਬੰਦਿਆਂ ਵਾਸਤੇ ਬਣੀਆਂ। ਲੇਕਿਨ ਇਹ ਕਿ ਦਿੱਲੀ ਦੇ ਇਸ਼ਾਰੇ ਤੇ ਭਗਵੰਤ ਡਰਦਾ ਹੋਇਆ ਗੋਡੇ ਟੇਕ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਐਨਐਸਏ ਲਾ ਦੇਵੇ, ਜਿਹੜਾ ਉਹਨੂੰ ਪਤਾ ਹੀ ਨਹੀਂਗਾ ਕਿ ਐਨਐਸਏ ਹੈ ਕੀ ਆ। ਇੱਕ ਸਭ ਤੋਂ ਕਾਲਾ ਕਾਨੂੰਨ ਹੈ ਇਸ ਦੇਸ਼ ਦੇ ਵਿੱਚ ਇਸ ਵਕਤ ਜਿਹੜਾ ਯੂਆਪਾ, ਐਨਐਸਏ, ਟਾਡਾ, ਜਿਹੜਾ ਵਰਲਡ ਓਵਰ ਰਿਜੈਕਟ ਹੋ ਗਿਆ। ਆਪਾਂ ਕੁਛ ਦੇਰ ਹੀ ਖੜੇ ਦੂਰ ਖੜੇ ਆ ਜਲਿਆਂ ਵਾਲੇ ਬਾਗ ਤੋਂ। ਅੰਗਰੇਜ਼ਾਂ ਨੇ ਇਸ ਤਰ੍ਹਾਂ ਦਾ ਇੱਕ ਡਰੇਕੋਨੀਅਨ ਲਾਅ ਬਣਾਇਆ ਸੀਗਾ ਉੱਨੀ ਸੌ ਉੱਨੀ ਚ, ਰੋਲਟ ਐਕਟ ਕਹਿੰਦੇ ਸੀਗੇ, ਕਿ ਜਿਹਨੂੰ ਮਰਜ਼ੀ ਫੜ ਲਓ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਜਿਵੇਂ ਕਿ ਹੁਣ ਐਨਐਸਏ 'ਚ ਆ। ਤੇ ਜਦੋਂ ਦੇਸ਼ ਵਿੱਚ ਆਵਾਜ਼ ਉੱਠੀ ਤਾਂ ਉੱਨੀ ਸੌ ਬਾਈ ਵਿੱਚ ਅੰਗਰੇਜ਼ਾਂ ਨੇ ਉਸ ਰੋਲਟ ਐਕਟ ਉੱਨੀ ਸੌ ਉੱਨੀ ਨੂੰ ਖਤਮ ਕਰਤਾ ਸੀਗਾ। ਤੇ ਆਹ ਜਿਹੜਾ ਤਸ਼ੱਦਦ ਇੱਥੇ ਏਡਾ ਵੱਡਾ ਹੋਇਆ ਜਨਰਲ ਡਾਇਰ ਵਾਲਾ, ਇਹ ਅੱਜ ਸਾਡੇ ਤੇ ਰਿਪੀਟ ਹੋ ਰਿਹਾ ਵਾ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਤੇ ਕਹਿ ਲਓ ਤੇ ਚਾਹੇ ਨੌਜਵਾਨਾਂ ਤੇ। ਇਸ ਲਈ ਇਹ ਸਰਾਸਰ ਗਲਤ ਸੀ। ਨੰਬਰ ਦੋ, ਤੁਸੀਂ ਐਨਐਸਏ ਉੱਥੇ ਡਿਟੇਨ ਕੀਤਾ। Assam is one of the states ਜਿੱਥੇ ਮਾਈਕਰੋਸਕੋਪਿਕ ਕਮਿਊਨਿਟੀ ਆ ਸਿੱਖਾਂ ਦੀ। ਮਾਈਕਰੋ ਸੈਂਸਸ ਦੋ ਹਜ਼ਾਰ ਗਿਆਰਾਂ ਕੱਢ ਕੇ ਦੇਖ ਲਓ, ਉਹਦੇ 'ਚ ਸਿੱਖਾਂ ਦੀ ਆਬਾਦੀ ਇੱਕ ਪੈਸੇ ਤੋਂ ਵੀ ਘੱਟ ਹੈ ਅਸੈਮ 'ਚ। ਤੁਸੀਂ ਉੱਥੇ ਲੈ ਕੇ ਗਏ ਉਹਨਾਂ ਨੂੰ ਕਿ ਇਹਨਾਂ ਨੂੰ ਕੋਈ ਮਿਲ ਨਾ ਸਕੇ, ਰੋਟੀ ਨਾ ਖਾ ਖਵਾ ਸਕਣ, ਕੋਈ ਮਿਲ ਕੋਈ ਉਹਨਾਂ ਨੂੰ ਕੋਈ ਸਮਾਨ, ਕੋਈ ਭਾਸ਼ਾ ਨਾ ਬੋਲ ਸਕਣ। ਇਹ ਤਾਂ ਸਰਾਸਰ ਇਹਦੇ ਨਾਲੋਂ ਜ਼ਿਆਦਾ ਧੱਕਾ ਹੋਰ ਕੀ ਹੋ ਸਕਦਾ ਵਾ? ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਹੁਣ ਜੇਲ੍ਹ ਵਿੱਚ ਉਹਨਾਂ ਤੇ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਉਹਨਾਂ ਦੇ ਹਿਡਨ ਕੈਮਰਾਜ਼ ਲਾਏ ਗਏ ਨੇ। ਜਦੋਂ ਉਹ ਪ੍ਰੋਟੈਸਟ ਕਰਦੇ ਨੇ, ਉਲਟਾ ਉਹਨਾਂ ਨੂੰ ਗੁਨਾਹਗਾਰ। ਜਿਹੜਾ ਬੰਦਾ ਜੇਲ੍ਹ 'ਚ ਆ, ਮੈਂ ਜੇਲ੍ਹ ਰਹਿ ਕੇ ਆਇਆ ਨਾਭੇ, ਤੁਸੀਂ ਚੌਵੀ ਘੰਟੇ ਦੇ ਸਰਵੇਲੈਂਸ 'ਚ, ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ ਸਾਰੀ ਜੇਲ੍ਹ ਵਿੱਚ ਥਾਂ ਥਾਂ ਦੇ ਉੱਤੇ, ਤੁਸੀਂ ਗਲਤ ਕੰਮ ਕਿੱਦਾਂ ਕਰ ਸਕਦੇ ਹੋ? ਤੇ ਇਹਨਾਂ ਦੀ ਗੱਲ ਸੁਣਨ ਦੇ ਬਜਾਏ ਤੇ ਇਹਨਾਂ ਨੂੰ ਹੀ ਦੋਸ਼ੀ ਠਹਿਰਾਉਣਾ ਗਵਰਨਮੈਂਟ ਵੱਲੋਂ, ਚਾਹੇ ਅਸਾਮ ਦੀ ਗਵਰਨਮੈਂਟ ਆ, ਚਾਹੇ ਸਾਡੀ ਪੰਜਾਬ ਵਾਲੀ ਵੀ, ਇਹ ਮੂਰਖ ਬੰਦਾ ਨਾਲ ਰਲਿਆ ਹੋਇਆ ਉਹਨਾਂ ਦੇ। ਇਹ ਸਾਰਾ ਗੱਲ ਇਹਨਾਂ ਨੇ ਜਦੋਂ ਚੱਕੀ ਆ, ਨਹੀਂ ਸੁਣੀ ਗਈ, ਤਾਂ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ। ਨਾ ਸਿਰਫ ਡਿਬਰੂਗੜ੍ਹ ਜੇਲ੍ਹ ਵਿੱਚ ਬਲਕਿ ਅੰਮ੍ਰਿਤਸਰ ਜੇਲ੍ਹ ਵਿੱਚ ਵੀ ਉਹ ਭੁੱਖ ਹੜਤਾਲ ਤੇ ਨੇ। ਅਸੀਂ ਉਹਨਾਂ ਦੇ ਹਮਦ ਹਮਦਰਦੀ ਕਰਨ ਵਾਸਤੇ, ਉਹਨਾਂ ਦੀ ਆਵਾਜ਼ ਬਣਨ ਵਾਸਤੇ, ਉਹਨਾਂ ਦੀ ਗੱਲ ਹੱਕ ਵਿੱਚ ਕਹਿਣ ਲਈ ਮੈਂ ਇੱਥੇ ਅੱਜ ਪਹੁੰਚਿਆ ਵਾਂ ਔਰ ਅਸੀਂ ਪੂਰੇ ਡਟ ਕੇ ਨਾਲ ਹੈਗੇ ਆ। ਇਹਦਾ ਇਹਦੇ ਨਾਲ ਮੈਂ ਭਗਵੰਤ ਤੇ ਹੈਰਾਨ ਹੈ ਕਿ ਤੈਨੂੰ ਦੇਖੋ ਬਾਨਵੇਂ ਤੁਸੀਂ ਐਮਐਲਏ ਜਿੱਤ ਕੇ ਆਏ ਹੋ, ਇੱਕ ਛੱਡ ਕੇ ਕੁੰਵਰ ਵਿਜੇ ਪ੍ਰਤਾਪ ਜੋ ਬੇਅਦਬੀ ਦੀ ਗੱਲ ਕਰਦਾ, ਇਕਾਨਵੇਂ ਯਾਰ ਮੂੰਹ ਨੂੰ ਤਾਲਾ ਹੀ ਲਾ ਲਿਆ ਤੁਸੀਂ। ਤੁਸੀਂ ਕਿਸੇ ਗੱਲ ਤੇ ਹੀ ਨਹੀਂ ਬੋਲਦੇ, ਨਾ ਤੁਸੀਂ ਕਿਸਾਨਾਂ ਦੇ ਹੱਕ 'ਚ ਬੋਲਦੇ ਆ। ਚਲੋ ਭਾਈ ਅਮ੍ਰਿਤਪਾਲ ਨੂੰ ਤਾਂ ਤੁਸੀਂ ਧੱਕਾ ਕੀਤਾ, ਜਾਨ ਜੇ ਜਾਨ ਰੱਖਦੇ ਫਿਰ ਉਲਟ ਬੋਲ ਕੇ ਦਿਖਾਓ ਨਾ। ਉਲਟ ਵੀ ਨਹੀਂ ਬੋਲਦੇ, ਹੱਕ 'ਚ ਵੀ ਨਹੀਂ ਬੋਲਦੇ, ਮੂਕ ਦਰਸ਼ਕ ਜਿੱਦਾਂ ਗੂੰਗੇ ਹੁੰਦੇ। ਤਾਈਓ ਮੈਂ ਇਹਨਾਂ ਦਾ ਨਾਮ ਜਿਹੜਾ ਸੀ ਬੰਧੂਆ ਮਜ਼ਦੂਰ ਰੱਖਿਆ, ਤੇ ਫਿਰ ਰੋਂਦੇ ਜਦੋਂ ਅਸੀਂ ਬੰਧੂਆ ਮਜ਼ਦੂਰ ਕਹਿੰਦੇ ਆ।
ਕਾਰਨ ਕੀ ਸਮਝਦੇ ਹੋ? ਕਿਉਂ ਕਾਰਨ ਕਿਉਂ ਨਹੀਂ ਬੋਲਦੇ?
ਕਾਰਨ ਇਹ ਕਾਰਨ ਇਹ ਇਹ ਜੋ ਕੁਝ ਐਨਐਸਏ ਲੱਗੀ ਆ, ਇਹ ਇਨਸਟਰਕਸ਼ਨਸ ਫਰੋਮ ਦਿੱਲੀ ਆ। ਪੰਜਾਬ ਦਾ ਹੋਮ ਡਿਪਾਰਟਮੈਂਟ ਅੱਜ ਤੁਸੀਂ ਲਾ ਲਓ ਕਿਸਾਨਾਂ ਦੇ ਵਿੱਚ ਕਿੰਨਾ ਜ਼ਬਰ ਹੋਇਆ ਵਾ। ਸ਼ੁਭਕਰਨ ਨੂੰ ਗੋਲੀ ਮਾਰ ਦਿੱਤੀ ਗਈ ਆ, ਦੋ ਸੌ ਢਾਈ ਸੌ ਕਿਸਾਨ ਫੱਟੜ ਹੋ ਗਿਆ ਵਾ। ਟਰੈਕਟਰ ਟਰਾਲੀਆਂ ਸਾਡੇ ਆਣ ਕੇ ਹਰਿਆਣੇ ਚੋਂ ਅੰਦਰ ਵੜ ਕੇ ਸਾਡੇ ਸਾਡੀ ਸਟੇਟ ਵਿੱਚ ਭੰਨ ਦਿੱਤੀਆਂ ਨੇ, ਤੇ ਭਗਵੰਤ ਚੁੱਪ ਬੈਠਾ ਵਾ ਜਿਵੇਂ ਕਿ ਕੁਝ ਵੀ ਨਹੀਂ ਹੋਇਆ। ਤੋ ਇਹ ਸਾਰਾ ਜਿਹੜਾ ਹੋ ਰਿਹਾ ਵਾ, ਇਹ ਸਾਫ਼ ਹੋ ਗਿਆ ਕਿ ਭਗਵੰਤ ਬੀਜੇਪੀ ਦਾ ਹੱਥ ਠੋਕਾ ਵਾ ਔਰ ਸਾਡਾ ਹੋਮ ਡਿਪਾਰਟਮੈਂਟ ਉਹਨੇ ਉਹਨਾਂ ਨੂੰ ਸਰੈਂਡਰ ਕੀਤਾ ਵੀ ਜੋ ਜੋ ਕਹੀ ਚੱਲੋਗੇ ਮੈਂ ਕਰੀ ਚੱਲੂੰਗਾ। ਔਰ ਅਸੀਂ ਅੰਦੋਲਨ ਦੇ ਵੀ ਸਪੋਰਟਰ ਹਾਂ, ਅਸੀਂ ਸ਼ੁਭਕਰਨ ਲਈ ਵੀ ਇਨਸਾਫ ਮੰਗਾਂਗੇ। ਪਰਸੋਂ ਜਾ ਰਿਹਾ ਮੈਂ ਉੱਥੇ ਉਹਦੇ ਪਿੰਡ ਬੱਲੋ ਵਿੱਚ, ਤੇ ਨਾਲ ਅੱਜ ਇੱਥੇ ਜਿਹੜਾ ਹੋਇਆ, ਅਸੀਂ ਪੰਜਾਬ ਸਰਕਾਰ ਨੂੰ, ਅਸਾਮ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਿ do not try to you know what should I say, mental torture, don't don't inflict vengeance, don't inflict mental torture.
ਤੁਸੀਂ ਹਾਂ, ਆਲ ਇੰਡੀਆ ਦੇ ਕਾਂਗਰਸ।
ਤੁਸੀਂ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਚੱਲੋ। ਚਲੋ ਮੰਨ ਲਿਆ ਡਿਟੇਨ ਕੀਤਾ, ਕੋਈ ਗੱਲ ਨਹੀਂ ਗੀ, ਪਹਿਲਾਂ ਵੀ ਲੋਕੀ ਡਿਟੇਨ ਹੁੰਦੇ ਰਹੇ ਨੇ, ਕੱਟ ਲੈਣਗੇ, ਕੋਈ ਕਮਜ਼ੋਰ ਬੰਦੇ ਨਹੀਂ ਗੇ, ਪਰ ਕਿਸੇ ਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਕੇ ਘਰ ਵਾਲਿਆਂ ਨੂੰ ਤੇ ਆਣ ਕੇ ਇਹ ਇਹਨਾਂ ਦੇ ਇਹਨਾਂ ਦੇ ਉਹਦੀ ਘਰਵਾਲੀ ਨੂੰ ਏਅਰਪੋਰਟ ਤੇ ਰੋਕਤਾ, ਇਹ ਸਾਰੀਆਂ ਗੱਲਾਂ ਹੋਛੀਆਂ ਹਰਕਤਾਂ ਨੇ, ਸਰਕਾਰਾਂ ਨੂੰ ਬੰਦ ਕਰਨੀਆਂ।